ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਤੇ ਅੱਜ ਤਾਂ ਥੋੜਾ ਜਿਹਾ ਵਧੀਆ ਜਿਹਾ ਦਿਨ ਨਿਕਲਣ ਲੱਗਿਆ, ਸੂਰਜ ਦਿਖ ਰਿਹਾ ਮਾਰਨਿੰਗ ਤੇ ਹੀ। ਤੇ ਸੋ ਉਮੀਦ ਆ ਕਿ ਅੱਜ ਧੁੱਪ ਲੱਗੇਗੀ ਵਧੀਆ। ਸੋ ਚਲੋ ਜੀ, ਮੈਂ ਹੋ ਗਈ ਹਾਂ ਰੈਡੀ, ਹੁਣ ਆਪਾਂ ਚੱਲੀਏ ਨੀਚੇ। ਅੱਜ ਮੈਨੂੰ ਕਾਫੀ ਸਾਰੇ ਕੰਮ ਨੇ ਨੀਚੇ ਜਾ ਕੇ, ਉਹ ਕਰੀਏ। ਮੇਰਾ ਜੋ ਅੱਜ ਦਾ ਸਭ ਤੋਂ ਪਹਿਲਾ ਕੰਮ ਆ ਕਿ ਮੈਂ ਸੰਡੇ ਜਿਹੜਾ ਸੂਟ ਵੀਅਰ ਕਰਨਾ ਉਹ ਵਾਲਾ ਠੀਕ ਕਰਵਾਉਣਾ ਹੈ, ਕਿਉਂਕਿ ਮੋਟੇ ਹੋ ਗਏ ਔਰ ਸੂਟ ਕਾਫੀ ਟਾਈਟ ਹੋ ਗਿਆ। ਆਪਾਂ ਠੀਕ ਕਰੋ, ਕਿਉਂਕਿ ਮੈਂ ਉਹ ਇੱਕ ਟਾਈਮ ਇੱਕ ਵਾਰ ਹੀ ਵੀਅਰ ਕੀਤਾ ਹੋਇਆ ਜੋਬਨ ਦੀ ਲੋਹੜੀ ਨੂੰ, ਜਦੋਂ ਆਪਾਂ ਪਾਠ ਰਖਵਾਉਣਾ ਸੀ ਉਸ ਦਿਨ ਵੀਅਰ ਕੀਤਾ ਸੀ, ਤੇ ਉਹਦੇ ਵਿੱਚ ਮੇਰੀ ਕੋਈ ਫੋਟੋ ਵੀ ਨਹੀਂ ਹੈਗੀ ਸੂਟ ਦੇ ਵਿੱਚ। ਔਰ ਮੈਂ ਸੋਚਿਆ ਕਿ ਹੁਣ ਆਪਾਂ ਉਹੀ ਪਾਵਾਂਗੇ ਸੰਡੇ। ਸੰਡੇ ਹੈਗੀ ਆਪਣੀ ਛੋਟੀ ਜਿਹੀ ਇੱਕ ਪਾਰਟੀ ਰੱਖੀ ਆਪਾਂ ਨੇ ਉੱਥੇ। ਸੋ ਚਲੋ ਨੀਚੇ ਚੱਲਦੇ ਆ, ਪਹਿਲਾਂ ਉਹਨੂੰ ਠੀਕ ਕਰਵਾਉਣਾ ਦੇ ਕੇ ਆਈਏ, ਫਿਰ ਉਹਨੂੰ ਪ੍ਰੈਸ ਕਰਵਾਉਣੀ ਆ। ਅੱਜ ਮੈਂ ਸਾਰੀ ਆਪਣੀ ਤਿਆਰੀ ਕਰਨੀ ਆ। ਲਓ ਜੀ, ਟਾਈਮ ਹੋ ਗਿਆ 12:30 ਦਾ ਤੇ ਇੱਕ ਦੋ ਕੰਮ ਸੀਗੇ ਆਪਣੇ ਜਿਹੜੇ ਕਾਫੀ ਜ਼ਰੂਰੀ ਸੀ, ਉਹ ਆਪਾਂ ਨੇ ਕਰ ਦਿੱਤੇ ਨੇ। ਕਮੀਜ਼ ਸੈੱਟ ਕਰਨਾ ਵੀ ਦੇ ਆਂਦਾ ਆਪਾਂ ਨੇ। ਔਰ ਬੱਚਿਆਂ ਨੂੰ ਮੈਂ ਮਾਰਨਿੰਗ ਹੀ ਇਹਨਾਂ ਦਾ ਹੈੱਡ ਵਾਸ਼ ਕਰਤਾ ਸੀ। ਤੇ ਅੱਜ ਧੁੱਪ ਵੀ ਬਹੁਤ ਸੋਹਣੀ ਨਿਕਲ ਗਈ ਬਾਹਰ, ਹੁਣ ਸਾਰੇ ਜਾਣੇ ਲੈ ਰਹੇ ਨੇ ਧੁੱਪ ਦਾ ਲਾਹਾ, ਦਿਖਾਉਣੀ ਆ ਤੁਹਾਨੂੰ। ਚਲੋ ਵੀ ਚਲੋ, ਚੱਕ ਕੇ ਲੈ ਕੇ ਆਓ ਕਿੱਟ। ਅੱਜ ਜਸਵਿੰਦਰ ਦਾ ਬੱਦੇ ਲਾਹਾ ਲੈਣ ਲੱਗੀ ਹੈ ਧੁੱਪ ਦਾ, ਦੇਖ ਸਬਜ਼ੀਆਂ ਭਾਜੀਆਂ ਸਮਾਰਨ ਲੱਗੀ ਹੋਈ ਹੈ ਇਹ। ਲੈ ਕੀ ਸਮਾਰਦੀ ਆ ਤੂੰ?
ਇਹ ਵੀ ਸ਼ਾਮ ਨੂੰ ਚਾਹੀਦੀਆਂ ਨੇ ਮੇਥੀ।
ਮੇਥੀ। ਆ ਧੁੱਪ ਸੇਕ ਰਹੀਆਂ ਨੇ ਉਧਰ।
ਆ ਤਿਤਲੀ ਟੁੱਟ ਗਈ ਫੋਨ ਦੀ।
ਲੈ
ਕੰਧ ਟੁੱਟ ਗਈ, ਤਿਤਲੀ ਟੁੱਟ ਗਈ।
ਇਹਦੀ ਤਿਤਲੀ ਟੁੱਟ ਗਈ। ਉਹ ਦੇਖ ਕਿਵੇਂ ਬੜੀ ਆ ਫੋਨ 'ਚ।
ਟੁੱਟਦੀ ਆ ਨਾ ਪਰਸ ਲਾਓ ਭਾਬੀ ਦੇ।
ਹਾਂਜੀ,
ਆ ਕਿੱਟ ਕਿਹਦੇ ਪਈ ਸੀਗੀ?
ਇਹਨੂੰ ਅੰਦਰ ਹੀ ਰੱਖ ਆ। ਲਓ ਵੀ ਪਤੰਗ ਚੜਾਉਣ ਲੱਗਿਆ ਇੰਦਰਜੀਤ। ਜਾਨੂੰ ਦੂਆ ਅਗਲੇ ਨੇ ਤਾਰ ਲੈਣਾ। ਆਰਾਮ ਨਾਲ ਆਰਾਮ ਨਾਲ ਸੜਕ ਤੋਂ ਦੇਖ ਕੇ। ਲਓ ਵੀ ਇੰਦਰਜੀਤ ਚੜਾ ਰਿਹਾ ਪਤੰਗ।
ਪਾਪਾ ਰੋਲੇ ਪਤੰਗ।
ਕਿੱਥੇ ਗਿਆ? ਉਹ ਰਿਹਾ ਹੈ। ਇੱਕ ਪਤੰਗ ਉਹ ਉੱਥੇ ਗਿਰ ਗਿਆ। ਕੀ ਕਹਿੰਦੇ ਹੋ?
ਉਹ ਬੱਚੇ ਟਕਰਾ ਰਹੇ ਨੇ।
ਬੱਚਿਆਂ ਨੂੰ ਪਤਾ ਨਹੀਂ ਕਿੱਧਰੋਂ ਪਤਾ ਲੱਗ ਜਾਂਦਾ, ਜਦੇ ਆ ਜਾਂਦੇ ਨੇ ਉਹਦੇ।
ਕਿੰਨੀ ਦੂਰ ਲੈ ਗਿਆ।
ਪੇਚਾ ਲੱਗਣ ਦੀ ਤਿਆਰੀ ਦੇ ਵਿੱਚ ਉਹ ਫਿਰਦੇ ਨੇ ਦੋ ਪਤੰਗ। ਦੇਖੋ ਹੁਣ ਇੰਦਰਜੀਤ ਵਾਲਾ ਕੱਟਿਆ ਜਾਂਦਾ ਕਿ ਦੂਆ ਕੱਟਿਆ ਜਾਂਦਾ।
ਹੈਂ, ਕੀ ਕਹਿੰਦੇ ਹੋ? ਲਓ ਵੀ,
ਭਾਜੀ ਨੂੰ ਕਹਿੰਦੇ ਪਤੰਗ ਬਾਅਦ ਚ ਚੜਾ ਲੈਣਾ ਆ ਕੇ, ਪਹਿਲਾਂ ਗੱਲ ਕਰ।
ਇੰਦਰਜੀਤ ਦਾ ਪਤੰਗ ਵੱਢਿਆ ਗਿਆ ਇੱਥੇ, ਅਫਸੋਸ ਹੋ ਗਿਆ।
ਭਾਜੀ ਕਰਾ ਲਈ, ਆ ਜਾਓ ਹੁਣ।
ਕਰਾ ਲਈ, ਕਰਾ ਲਈ, ਉਹ ਲੋਟਣੀਆਂ ਖਾਂਦਾ ਜਾਂਦਾ।
ਗਿਆ ਹੁਣ, ਆ ਜਾਓ।
ਮੁੜਿਆ ਹੁਣ, ਕਰ ਲੋ ਇਕੱਠੀ ਜੀ।
ਉਹ ਜੋਬਨ ਕੀ ਕਰਦਾ?
ਇੱਕ ਪਤੰਗ ਹੋਰ ਕਿਸੇ ਦਾ ਗਿਰ ਗਿਆ, ਚੱਕ ਲਿਆ ਆਪਾਂ ਨੇ।
ਆ ਚੱਲ।
ਬੰਦਾ ਭੇਜਤਾ ਆਪਾਂ ਨੇ ਚੱਕਣ ਦੇ ਲਈ ਪਤੰਗ। ਚਲੋ ਵੀ ਚਲੋ। ਕਹਿੰਦੇ ਇੱਕ ਹੋਰ ਕੋਸ਼ਿਸ਼ ਕੀਤੀ ਜਾ ਰਹੀ ਆ, ਦੇਖਦੇ ਆ ਹੁਣ ਕਿੱਥੇ ਕਿਸ ਹੱਦ ਤੱਕ ਕਾਮਯਾਬ ਰਹੂਗੀ ਇਹ ਕੋਸ਼ਿਸ਼। ਪੰਗੇ ਲੈ ਰਹੇ ਆ ਜਾਣ ਜਾਣ ਕੇ ਉਧਰ ਜਾ ਕੇ। ਕਿੱਥੇ ਗਏ ਉਹ? ਅਲਝਦੇ ਫਿਰਦੇ ਨੇ। ਚਿੱਟੇ ਪਤੰਗ ਨੇ ਫੇਰ ਕੱਟ ਦੇਣਾ ਹੁਣ ਇਹਨਾਂ ਦਾ। ਚਿੱਟਾ ਪਤੰਗ ਦੀਂਦਾ ਹੀ ਨਹੀਂ। ਆ ਗਿਆ, ਆ ਗਿਆ, ਆ ਗਿਆ, ਬਚ ਜਾਓ ਹੁਣ। ਪਲੇਅਰ ਬਦਲ ਬਦਲ ਕੇ ਆ ਰਹੇ ਨੇ। ਆ ਇਹ ਕੱਟੂ ਹੁਣ। ਲੈ ਲੈ ਲੈ, ਇਹ ਸਿੱਟੂ ਹੁਣ ਕੱਟ ਕੇ ਦੇਖੀ ਤੂੰ, ਕੋਈ ਨਹੀਂ ਰਹਿਣ ਦੇਣਾ ਇਹਨੇ।
ਆਈ ਬਾਤ ਚੜਿਆ ਮੈਂ
ਰੁਕ ਜਾ। ਲਓ ਵੀ, ਸਾਰੀ ਪਲੇਅਰ ਫੇਲ ਵਢਾਤਾ। ਬਸ ਆਹੀ ਉਮੀਦ ਸੀ ਮੈਨੂੰ ਤੇਰੇ ਤੋਂ, ਹੋਰ ਮੈਂ ਤੇਰੇ ਤੋਂ ਕੋਈ ਉਮੀਦ ਨਹੀਂ ਰੱਖੀ ਸੀ। ਮੈਂ ਤੇਰੇ ਤੋਂ ਕੋਈ ਉਮੀਦ ਨਹੀਂ ਰੱਖੀ ਸੀ। ਜੋ ਵੀ ਰੁਕ ਜਾ ਇੱਥੇ ਅਸੀਂ। ਲਓ ਜੀ, ਮੈਂ ਆ ਗਈ ਉੱਪਰ। ਟਾਈਮ ਹੋ ਗਿਆ 7:15 ਦਾ ਤੇ ਮੈਂ ਥੋੜਾ ਲੇਟ ਹੀ ਉੱਪਰ ਆਈ ਹਾਂ ਕਿਉਂਕਿ ਆਪਾਂ ਨੀਚੇ ਗੱਡੀ ਲੋਡ ਕਰਵਾ ਰਹੇ ਸੀ ਔਰ ਬੱਚੇ ਤਾਂ ਫਿਰ ਮੈਂ ਇਸ ਮਾਰਨਿੰਗ ਹੀ ਹੈੱਡ ਵਾਸ਼ ਕੀਤੇ ਹੋਏ ਸੀ, ਨਵਾਏ ਹੋਏ ਸੀ ਇਹ। ਫਿਰ ਮੈਨੂੰ ਇੰਨਾ ਕੰਮ ਹੈ ਨਹੀਂ ਸੀ ਉੱਪਰ ਕਿਉਂਕਿ ਵਾਸ਼ਿੰਗ ਮਸ਼ੀਨ ਵੀ ਅੱਜ ਮੈਂ ਮਾਰਨਿੰਗ ਹੀ ਲਗਾਤੀ ਸੀ, ਸੋ ਇਸ ਕਰਕੇ ਕੰਮ ਹੈ ਨਹੀਂ ਸੀ ਇੰਨਾ। ਫਿਰ ਮੈਂ ਕਿਹਾ ਚਲੋ ਥੋੜਾ ਲੇਟ ਹੀ ਚੱਲਦੇ ਆ ਉੱਪਰ। ਸੋ ਹੁਣ ਆਪਾਂ ਕਰੀਏ ਡਿਨਰ ਦੀ ਤਿਆਰੀ, ਫਟਾਫਟ ਫ੍ਰੀ ਹੋ ਕੇ ਬੈਠੇ ਕਿਉਂਕਿ ਲਾਈਟ ਦਾ ਹੁਣ ਕੁਝ ਨਹੀਂ ਪਤਾ ਕਿੰਨੇ ਵਜੇ ਜਾਵੇ ਤੇ ਫਿਰ ਕਦੋਂ ਆਵੇ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਨਵੇਂ ਦਿਨ ਦੀ, ਨਵੇਂ ਬਲੌਗ ਦੀ। ਤੇ ਮੌਸਮ ਜਿਹੜਾ ਹੈਗਾ ਅੱਜ ਫੇਰ ਥੋੜੀ ਧੁੰਦ ਹੋ ਗਈ ਹੈ, ਬਟ ਲੱਗ ਰਿਹਾ ਕਿ ਸੂਰਜ ਅੱਛਾ ਨਿਕਲੇਗਾ ਅੱਜ ਕੱਲ ਦੀ ਤਰ੍ਹਾਂ। ਸੋ ਮੈਂ ਹੋ ਗਿਆ ਰੈਡੀ ਤੇ ਹੁਣ ਆਪਾਂ ਚੱਲੀਏ ਨੀਚੇ। ਅੱਜ ਮੈਂ ਜਾਣਾ ਫੇਰ ਆਪਣੇ ਹੈੱਡ ਵਾਸ਼ ਦੇ ਲਈ ਕਿਉਂਕਿ ਮੇਰਾ ਮਨ ਨਹੀਂ ਕੀਤਾ ਹੈਗਾ ਘਰ ਹੈਡ ਵਾਸ਼ ਕਰਨ ਦੇ ਲਈ। ਫਿਰ ਮੈਂ ਕਿਹਾ ਚਲੋ ਕਰਵਾ ਹੀ ਆਵਾਂਗੇ ਆਪਾਂ। ਵੈਸੇ ਮੈਨੂੰ ਮਾਰਕੀਟ ਥੋੜ੍ਹਾ ਜਿਹਾ ਕੰਮ ਸੀਗਾ, ਤਾਂ ਕਰਕੇ ਫਿਰ ਮੈਂ ਜਾਣਾ ਹੀ ਸੀ ਉੱਧਰ। ਫਿਰ ਮੈਂ ਸੋਚਿਆ ਕਿ ਹੈਡ ਵਾਸ਼ ਵੀ ਕਰਵਾਵਾਂਗੇ। ਸੋ ਚਲੋ ਚੱਲਦੇ ਹਾਂ ਆਪਾਂ ਨੀਚੇ। ਲਓ ਵੀ ਆਪਾਂ ਹੋ ਗਏ ਬ੍ਰੇਕਫਾਸਟ ਕਰਕੇ ਰੈਡੀ ਸ਼ੈਡੀ, ਚੱਲੀਏ ਹੈਡ ਵਾਸ਼ ਲਈ। ਅੱਜ ਬੰਦਾ ਬਦਲਵਾ ਚੱਲਿਆ ਮੇਰੇ ਨਾਲ, ਅੱਜ ਬਦਲਵਾ ਬੰਦਾ ਚੱਲਿਆ। ਜਸਵਿੰਦਰ ਅੱਜ ਘਰ ਸੰਭੂ। ਕੀ ਲੈ ਗਿਆ? ਲਿਆ। ਆਪਣਾ ਤਾਂ ਹੋ ਗਿਆ ਡਨ, ਇੱਧਰ ਚੱਲ ਰਿਹਾ ਕੰਮ। ਚੀਜ਼ੀਆਂ ਲੈ ਲਈਆਂ, ਇੰਦਰਜੀਤ ਦਬਾਉਣ ਲੱਗਿਆ ਅੱਜ। ਕਿੰਨੇ ਬਣ ਗਏ?
80।
80 ਤੋਂ ਵੱਧ ਬਣੇ ਹੋਣਗੇ। ਦੇਣੇ ਆ ਨਹੀਂ, ਮੈਂ ਤਾਂ ਪੁੱਛਿਆ ਹੀ ਆ, ਕਹਿੰਦਾ ਦੇਣੇ ਆ।
ਆ ਆ ਰੇ ਆਹ, ਆ ਰੇ ਆਹ, ਆ ਦੇ ਚੰਦ ਸਿਤਾਰੇ।
ਆਹ ਦੇਖੋ, ਇਹਨਾਂ ਦੀ ਡਿਮਾਂਡ ਵੀ ਆਈ ਆ ਆਪਾਂ ਨੂੰ, ਇਹ ਵੀ ਭੇਜਣੇ ਆਪਾਂ ਕਿਤੇ।
ਮੰਮਾ ਨੇ ਪੰਜ ਲਏ ਆ।
ਪੰਜ ਨੇ ਮੇਰੇ। ਇੱਧਰ ਨੂੰ ਨਾ ਝਾਕੋ ਹੁਣ, ਆਪਦੇ ਆਪਦੇ ਲੈ ਲੈਣਾ, ਤੁਰ ਜੋ। ਨਾਲ ਇੱਧਰ ਕੰਮ ਚੱਲ ਰਿਹਾ, ਕਹਿੰਦੇ ਨੇਲ ਆਰਟ ਦਾ। ਇਹ ਇਹਦਾ ਫੁੱਲ ਕਿੱਥੇ ਗਿਆ?
ਇਹਦਾ ਲਾਉਣੀ ਆ, ਲਾਉਂਦਾ ਲਾਉਂਦਾ, ਮੈਂ ਕਿਹਾ ਲਾਉਣੀ ਆ।
ਇਹ ਇਧਰਲੇ ਹੱਥ ਤੇ ਹੋ ਗਿਆ ਡਨ। ਅੱਜ ਫੇਰ ਸ਼ੁਰੂ ਹੋ ਗਿਆ ਪਤੰਗਬਾਜ਼ੀ ਦਾ ਮੁਕਾਬਲਾ। ਕਿੱਥੇ ਗਿਆ? ਖੋ ਗਿਆ। ਉਹ ਦਰਖਤ ਦੇ ਵਿੱਚ ਅਰਸ਼ ਚੜਾ ਰਿਹਾ, ਉਹ ਇੰਦਰਜੀਤ ਦਾ। ਕੱਲ ਤਾਂ ਇੰਦਰਜੀਤ ਨੇ ਦੋ ਕਟਾਤੇ। ਕੱਲ ਵਾਂਗੂ ਬੇਇੱਜ਼ਤੀ ਨਾ ਕਰਾ ਦੀ ਅੱਜ ਫੇਰ ਤੂੰ। ਪੇਚਾ ਪੈ ਗਿਆ।
ਇਕੱਠੀ ਖੜ ਜਾ। ਚੱਲ ਇਕੱਠੀ ਯਾਰ, ਬਚ ਗਿਆ।
ਨੋ ਐਕਸਕਿਊਜ਼।
ਉਹ ਵੱਢਿਆ ਗਿਆ ਓ।
ਕਿਹਦਾ ਵੱਢਿਆ ਗਿਆ?
ਉਹ ਗਿਆ।
ਕਿਹਦਾ ਵੱਢਿਆ ਗਿਆ?
ਅਰਸ਼ ਦਾ ਉਹ
ਹੋ ਗਿਆ। ਚਾਲ ਜੀ, ਅੱਜ ਦੋ ਵੱਢ ਤੇ ਇੰਦਰਜੀਤ ਨੇ,
ਡੋਰ ਫਸ ਗਈ ਆ ਤੇ ਗੁਲਜੀ ਨਾ ਪੈ ਗਈ।
ਦੋ ਵੱਢ ਤੇ ਅੱਜ ਇੰਦਰਜੀਤ ਨੇ। ਇੱਕ ਹੋਰ ਪੇਚਾ ਲੱਗਣ ਜਾ ਰਿਹਾ ਹੁਣ। ਇਹ ਚ ਦੇਖੋ, ਹੋ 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 ਹੋ, ਪੈ ਗਿਆ।
ਅਰੇ ਲਾ। ਨਹੀਂ।
ਕਿਹਦਾ ਕੱਟ ਲਿਆ?
ਕਿਸੇ ਦਾ ਵੀ।
ਇੰਦਰਜੀਤ ਜਾਣ ਜਾਣ ਜਾ ਕੇ ਪੰਗੇ ਲੈਂਦਾ ਜਾਂ ਆਪਦਾ ਕਟਾ ਕੇ ਆਊਗਾ।
ਆ ਆਪਣਾ ਪਤੰਗ ਤਾਂ ਨਹੀਂ।
ਉਧਰੋਂ ਅਜੇ ਚੜਾ ਰਿਹਾ। ਅਰਸ਼ ਵਾਲਾ ਵੱਢਤਾ।
ਉੱਪਰ ਜਾ ਕੇ ਕਰ ਦੇਣਾ।
ਅਰਸ਼ ਦੁਬਾਰਾ ਟਰਾਈ ਕਰੂਗਾ ਹੁਣ ਇੱਕ ਹੋਰ।
ਧਿਆਨ ਨਾਲ ਸੜਕ ਕ੍ਰਾਸ ਕਰੀ।
ਗਿਆ ਗਿਆ, ਉਹ ਦੇਖ।
ਕਿਹਦਾ ਵੱਢਤਾ? ਹਾਂ, ਓਕੇ ਬਾਏ।
ਬਸ ਕਰਾ ਲਈ ਬੇਇੱਜ਼ਤੀ।
ਇੱਕ ਹੋਰ ਵੱਢਤਾ।
ਪੇਚਾ ਕਿਤੇ ਲਾਉਣਾ ਉਹਦਾ ਦੱਸ ਲੈ। ਪਤੰਗ ਤੂੰ ਬਿਮਾਰ ਸੀਗਾ।
ਚਿੱਟਾ ਪਤੰਗ ਲੈ ਦੱਸ ਕੱਲ।
ਇਹੀ ਸੀਗਾ ਇਹ।
ਤਾਰੀਫ ਕਰਨੀ ਬਣਦੀ ਆ ਵੀ ਅੱਜ ਤਿੰਨ ਪਤੰਗ ਵੱਢਤੇ। ਇਹਨੇ ਨਹੀਂ ਵੱਢੇ ਹੈਗੇ, ਆ ਤਾਂ ਹੁਣ ਆਇਆ ਆਇਆ ਜੇ ਕਰੀ ਜਾਂਦਾ ਫੀਲਿੰਗਾਂ ਜੀ, ਆਪ ਲਈ ਜਾਂਦਾ ਤਾਰੀਫ ਦੀਆਂ।
ਉਧਰ ਦੇਖੋ ਕੌਣ ਆ ਗਿਆ।
ਭਾਬੀ ਹੁਣੀ ਬਣਾ ਲਿਆ ਬਲੌਗ।
ਐ ਇੱਕ ਹੋਰ ਬਲੌਗਰ ਆ ਗਿਆ।
ਇੱਧਰ ਦਾਸ ਹੁਣੀ ਪਹੁੰਚੇ ਆ ਤੇ ਆ ਹੈਗੇ ਆਪਣੇ ਭਾਜੀ।
ਤਿੰਨ ਪਤੰਗ ਵੱਢਤੇ, ਤਿੰਨ ਪਤੰਗ।
ਭਾਜੀ ਆ ਜੋਬਨ ਹੁਣੀ ਖੜੇ, ਮਹਿਕ ਦੀਦੀ ਖੜੀ ਆ।
ਆਲੀ ਪਤੰਗ ਦੀ ਡਰਾਈਵਰੀ ਕਰਦਾ ਹੋਇਆ ਉੱਤਰ ਚੁੱਕਿਆ ਮੈਦਾਨ ਦੇ ਵਿੱਚ।
ਲਾਲੇ ਕਿਉਂ ਕਰ ਰਿਹਾ? ਇਹ ਆਈ ਮੁੜਦਾ ਡਰਾਈਵਰੀ ਵਾਂਗੂ।
ਉਹ ਦੇਖ,
ਉਹ ਮੁੜਦਾ ਰਹਿ ਨਹੀਂ।
ਉਹ ਦੇਖੀ ਜਾਂਦਾ ਕਿੱਥੋਂ ਮੁੜ ਕੇ ਲਿਆਇਆ।
ਇਹ ਹੁਣ ਉਹ ਪਤੰਗ ਰਹਿ ਗਿਆ। ਇਹ ਹੇ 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 ਲੈ ਤੂੰ ਇਹਦਾ ਨਾ ਸਿੱਟ ਲਈ।
ਹੇਠਾਂ ਨਹੀਂ ਜਾਂਦਾ ਹੈਗਾ ਇਹ। ਆ ਕਿਹੜਾ ਚੜਾਉਣ ਲੱਗਿਆ?
ਅਰਸ਼
ਇਹੀ ਆਪਣੇ ਹੀ ਬੰਦੇ ਯਾਰ, ਬੜਾ ਨਾ ਲੈ।
ਏ ਏ ਏ ਏ ਏ ਪੰਗੇ ਲੈਂਦਾ ਲਾਲੀ ਜਾ ਜਾ ਕੇ।
ਇਹ ਦੇਖੋ ਹੀਰਾ ਜਾਂਦਾ।
ਖਿੱਚਣਾ ਲਾਈਨ, ਖਿੱਚਣਾ ਢਿੱਲ ਹਟਦੀ, ਹਟਦੇ ਢਿੱਲ, ਹਟਦੇ ਢਿੱਲ ਯਾਰ, ਬਹੁਤ ਢਿੱਲ।
ਚੱਲ ਛੱਡ ਦੀ ਆਵੇ ਦਾ ਢਿੱਲ
ਵੱਢਿਆ ਜਾਣਾ ਆਪਣਾ, ਵੱਢਿਆ ਜਾਣਾ।
ਨਹੀਂ ਜਾਂਦਾ।
ਹੋ ਗਿਆ। ਮੈਂ ਪਹਿਲਾਂ ਆ ਗਿਆ।
ਕਿਹਦਾ ਗਿਆ ਤੁਹਾਡਾ?
ਹੋਰ
ਲਓ ਜੀ, ਇਹਨਾਂ ਦਾ ਗਿਆ। ਇੰਨੇ ਖੁਸ਼ ਤੁਸੀਂ ਆਪਦਾ।
ਉਹ ਲਾਲ ਮਾਨ
ਓਏ ਤਾਰ ਆ, ਮੈਂ ਪਹਿਲਾਂ ਗਿਆ ਨਾ ਚੜਾ ਨਹੀਂ ਚੜਾਉਣੀ।
ਰੋਠਾ ਲੈ ਚੱਲੀ ਜਾ ਭਾਗ ਕੇ। ਮੈਨੂੰ ਖੰਘ ਆ ਗਈ ਤਾਂ
ਸਮਝ ਆ ਗਈ ਤੈਨੂੰ।
ਡਰਾਮੇਬਾਜ਼।
ਗਰਾਰੀ ਨਾਲ।
ਓਏ ਓਏ ਓਏ, ਓਏ ਇਕੱਠਾ ਨਹੀਂ ਹੁੰਦਾ ਤੇ ਐ।
ਇੱਕ ਪਤੰਗ ਪਿਆ ਸੀ ਆਪਣੇ ਕੋਲ, ਥੋੜਾ ਜਿਹਾ ਹਾਲਤ ਗੰਭੀਰ ਸੀ, ਇਹਦੇ ਪਲਾਸਟਰ ਪਲੂਸਟਰ ਕਰਕੇ ਚੜਾਤਾ ਤਾਂ ਕਿ ਕਹਿੰਦੇ ਉਹ ਪਤੰਗ ਨੂੰ ਵੱਢ ਸਕੀਏ।
ਤਾਂ ਨਹੀਂ ਆਇਆ ਇਧਰੋਂ ਟਿਕ ਓਏ ਆ ਗੱਠ ਆ ਗਈ।
ਲਓ ਜੀ, ਹੁਣ ਗੱਠ ਆ ਗਈ, ਹੁਣ ਇਹ ਵੱਢ ਕੇ ਆਊ ਮੈਨੂੰ ਲੱਗਦਾ।
ਹੂੰ
ਹਾਂ ਹਾਂ, ਕੋਲ ਲੈ।
ਜਾਨੂ
ਛੱਡ ਦੇ ਬਸ ਐ।
ਇੰਟਰਨੈਸ਼ਨਲ ਪਤੰਗ ਚੜਾਇਆ ਹੋਇਆ ਹੁਣ ਇਹਨਾਂ ਨੇ, ਉਹ ਮੁੜੀ ਗਲਤ ਜਾਂਦਾ ਵਿਚਾਰਾ
ਗੱਠਾਂ ਹੀ ਡੋਰ ਨੂੰ ਗੱਠਾਂ ਆ ਗਈਆਂ ਸਾਡੀ
ਹੈ। ਜਾਨੂ ਤੁਹਾਡਾ ਉਹਨੇ ਵੱਢ ਕੇ ਉਹ ਮਾਰਨਾ, ਤੁਸੀਂ ਇਕੱਠਾ ਖੋਲਦੇ ਹੀ ਰਹਿ ਜਾਣਾ।
ਤੇ ਫਾਇਦਾ ਕੀ ਨਹੀਂ ਆ ਤਾਂ ਪਤੰਗ ਵਧੀਆ।
ਜੋਤ ਕੀ ਬਣਦਾ?
ਲਾਲੀ ਕਿੱਥੇ ਖੜਾ ਸੀ?
ਕੀ ਹੋ ਗਿਆ?
ਨਖਰੇ ਨਖਰੇ ਪੂਰੇ ਨੇ ਪਤੰਗ ਦੇ ਉਹਦੇ, ਕਹਿੰਦੇ ਸੁਣਦਾ ਹੀ ਨਹੀਂ ਗੱਲ ਉਹ ਕਿਸੇ ਦੀ। ਲੈ ਉਹਦਾ ਤਾਂ ਮੂੰਹ ਹੈ ਕਿੱਧਰ ਨੂੰ ਆ। ਓ ਓ ਓ ਓ ਓ ਓ
ਦੇਖਦਾ ਪਾਊ ਉਹ।
ਅਬ ਕਿਆ ਬਣੇਗਾ?
ਛੱਡ ਦੇ।
ਓਹੋ,
ਗਈ।
ਤੰਗੀ ਹੋ ਗਈ ਸੀ।
ਓਏ ਹੋਏ ਹੋਏ ਹੋਏ, ਆਹ ਕੰਮ ਔਖਾ ਉਰੇ ਟੈਂਕੀ ਆ ਜੀ।
ਅਲਝਦੇ ਫਿਰੀ ਜਾਂਦੇ ਨੇ ਹਜੇ।
ਹਾਏ, ਮੈਂ ਤਾਂ ਖੜੀ ਖੜੀ ਥੱਕ ਗਈ।
ਇਹ
ਚਾ ਹੁਣ ਨਹੀਂ, ਹਜੇ ਵੀ ਨਹੀਂ।
गई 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 गई।
ਹੁਣ ਜਾਊ, ਹੁਣ ਗਿਆ। ਅਰਥ ਨੂੰ ਜਾਊ।
ਉੱਪਰ ਨੂੰ ਰੱਖ ਨਾ ਵਧੀਆ ਬਣਾਈਏ।
ਹੈ
ਆ
ढील में चला रहा मैं भी।
ਹੋਰ ਕਿਤੇ ਕੱਲੇ ਤੁਹਾਨੂੰ ਚੜਾਉਣਾ ਆਉਂਦਾ ਪਤੰਗ?
खींचना दे इसका जिज्जा नकल पतंग खींच ली।
ਡੋਰ ਖਤਮ ਹੋ ਗਈ।
ਅਰਸ਼ ਦੀ ਤਾਂ ਖਤਮ ਹੋ ਗਈ ਹੋਣੀ ਆ।
ਬਾਈ ਤਾਂ ਦੋ ਸੀ ਉਹਦੇ ਕੋਲ।
ਆ ਕਿੱਧਰ ਫਸਾਈ ਫਿਰਦੇ ਆ ਜਵਨ? ਆ
ਇੱਧਰ ਨੂੰ ਆ ਜਾ ਓਏ।
चले गए इनकी पतंग।
ਕੰਮ ਅਲਝਾ ਲੱਗਦਾ ਇਹਨਾਂ ਦਾ।
ਡੋਰ ਖਤਮ ਹੋ ਗਈ ਉਧਰ।
ਪਤੰਗ ਉਹ ਫਿਰਦੇ ਨੇ ਉਧਰ, ਡੋਰ ਖਤਮ ਹੋ ਗਈ, ਇੱਧਰ ਤਾਂ ਹੈਗੀ ਆ ਪਰ ਹਜੇ।
ਇੱਧਰ ਤਾਂ ਹੈਗੀ ਆ ਬਹੁਤ ਜ਼ਿਆਦਾ।
ਉਹ ਵੱਡਾ ਗਿਆ ਹੈਗਾ ਉਹਦੇ ਨਾਲ।
ਨਿਕਲ ਗਿਆ, ਉਹਨੇ ਕੱਢ ਲਿਆ।
ਨਹੀਂ ਫਸਿਆ ਹੋਇਆ। ਸਾਡੀ ਚੱਲ ਕੋਈ ਨਾ।
ਜੋਬਨ ਪਰੇ ਰਹੋ ਪੁੱਤਰ।
तुम खींच लो, खींच लो, खींच
ਲਓ ਜੀ, ਕੰਮ ਹੀ ਖਤਮ ਹੋ ਗਿਆ, ਡੋਰ ਛੁੱਟ ਗਈ ਉਹਦੇ ਹੱਥ ਚੋਂ।
ਆਪਣਾ ਵੱਡਿਆ ਗਿਆ, ਦੇਖਿਆ ਖਿੱਚਣ ਤੇ।
ਹਾਂ ਨਹੀਂ, ਸਾਡਾ ਕਿੱਥੋਂ ਗਿਆ?
ਲੈ ਤੂੰ ਮੈਨੂੰ ਤਾਂ ਦੱਸ ਦਿੰਦਾ।
ਲੈ
ਉਹ ਉਹਦੇ ਕਿੱਥੇ ਗਿਆ?
ਤੁਹਾਡੇ ਵਾਲਾ ਕਿੱਥੇ ਗਿਆ?
ਵੱਢਿਆ ਗਿਆ ਉਹ ਵੀ।
ਤੁਹਾਡਾ ਵੱਢਿਆ ਗਿਆ।
ਫਿਰ ਡੋਰ ਫਸੀ ਹੋਈ ਉਹ ਚ।
ਚਲੋ ਜੀ, ਹੋ ਗਏ ਪਤੰਗ,
लो दोनों गाय।
ਮੇਰਾ ਤਾਂ ਚੜ ਗਿਆ ਉੱਪਰ।
ਮੈਚ ਬਰਾਬਰ ਹੋ ਗਿਆ।
ਉਹਦਾ ਪਹਿਲਾਂ ਉਹ ਹੱਥੋਂ ਹੋ ਗਿਆ।
ਤੇਰੇ ਵਾਲਾ ਤਾਂ ਜ਼ਰੂਰ ਉੱਪਰ ਚੜ ਜਾਂਦਾ, ਤਾਂ ਉਰੋਂ ਮਸਾ ਚੜਾਇਆ ਉੱਪਰ, ਲੁੱਟੜੀਆਂ ਖਾਂਦਾ ਤਾਂ ਜਾਂਦਾ ਸੀ ਉਹ।
ਨਹੀਂ, ਉੱਪਰ ਸੀਗਾ ਉਹ।
ਪਤੰਗ ਹੀ ਨਹੀਂ।
ਲਓ ਜੀ, ਟਾਈਮ 8 ਵੱਜ ਚੁੱਕੇ ਨੇ ਤੇ ਮੈਂ ਹੋ ਗਈ ਆ ਫ੍ਰੀ ਸਾਰਾ ਕੰਮ ਕਰਕੇ, ਡਿਨਰ ਕਰਕੇ। ਇੰਦਰਜੀਤ ਗਏ ਨੇ ਅੱਜ ਫੇਰ ਖੇਡਣ ਬੈਡਮਿੰਟਨ, ਫੇਰ ਉੱਠ ਖੜੇ ਆ, ਚਾਅ ਜਿਹਾ ਉਹਨਾਂ ਦੇ ਅੰਦਰ, ਕਿਉਂਕਿ ਹੁਣ ਧੁੰਦ ਘਟਣ ਲੱਗ ਗਈ। ਪਹਿਲਾਂ ਧੁੰਦ ਦੇ ਕਰਕੇ ਉਹਨਾਂ ਨੇ ਥੋੜਾ ਟਾਈਮ ਲਈ ਬੰਦ ਕਰਤਾ ਸੀਗਾ। ਔਰ ਮਾਰਨਿੰਗ ਆਪਾਂ ਜਾਣਾ ਤੇ ਨਰਾਇਣਗੜ੍ਹ ਛੋਟੀ ਜਿਹੀ ਇੱਕ ਪਾਰਟੀ ਰੱਖੀ ਆ ਤੇ ਜੋਬਨ ਨੇ ਜਦੋਂ ਕਿਤੇ ਜਾਣਾ ਹੁੰਦਾ, ਪਤਾ ਨਹੀਂ ਤਾਂ ਮੇਰੇ ਫੇਸ ਨੂੰ ਪਤਾ ਲੱਗ ਜਾਂਦਾ, ਮੇਰੇ ਪਿੰਪਲ ਜ਼ਰੂਰ ਹੋ ਜਾਂਦਾ ਇੱਕ ਨਾ ਅੱਧਾ।
ਜਾ ਕੇ ਗਿੱਧਾ ਪਾਉਣਾ, ਜਾ ਕੇ ਗਿੱਧਾ ਪਾਉਣਾ।
ਤੇ ਪਹਿਲਾਂ ਜਦੋਂ ਆਪਾਂ ਅਰਸ਼ ਦੀ ਅੰਗੇਜਮੈਂਟ ਤੇ ਜਾਣਾ ਸੀਗਾ, ਉਦੋਂ ਮੇਰੇ ਇੱਥੇ ਹੋਇਆ ਸੀਗਾ ਇੱਕ, ਬਟ ਉਹ 2 ਕੁ ਦਿਨਾਂ 'ਚ ਠੀਕ ਹੋ ਗਿਆ ਸੀ। ਹੁਣ ਮੈਂ ਕੱਲ ਜਾਣਾ, ਤਾਂ ਕਰਕੇ ਇਹ ਬਹੁਤ ਵੱਡਾ ਹੋ ਗਿਆ ਇੱਕ। ਔਰ ਨੇਲ ਆਰਟ ਆਪਾਂ ਨੇ ਘਰੇ ਕਰ ਲਈ ਅੱਜ, ਬਹੁਤ ਸੋਹਣੀ ਹੋਈ ਆ। ਤੇ ਬਾਕੀ ਸਾਰੀ ਆਪਣੀ ਤਿਆਰੀ ਆ, ਬੱਚਿਆਂ ਦੇ ਕੱਪੜੇ ਕੱਢ ਕੇ ਰੱਖਤੇ, ਸੂਟ ਮੈਂ ਵੀ ਪ੍ਰੈਸ ਕਰਵਾ ਲਿਆ। ਸੋ ਆਲਮੋਸਟ ਸਾਰਾ ਹੀ ਰੈਡੀ ਆਪਣਾ ਕੰਮ, ਤੇ ਮਾਰਨਿੰਗ ਫੇਰ ਟਾਈਮ ਜਿਹਦੇ ਨਾਲ ਨਿਕਲਾਂਗੇ ਆਪਾਂ। ਸੋ ਇਸ ਦੇ ਨਾਲ ਹੀ ਜੀ ਅੱਜ ਦੇ ਬਲੌਗ ਦੀ ਵੀ ਆਪਾਂ ਇੱਥੇ ਹੀ ਕਰਦੇ ਆ ਐਂਡਿੰਗ। ਸੋ ਉਮੀਦ ਕਰਦੇ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਤੁਸੀਂ ਕੱਲ ਵਾਲਾ ਸਾਡਾ ਇੰਜੋਇਮੈਂਟ ਵਾਲਾ ਤੇ ਪਾਰਟੀ ਵਾਲਾ ਬਲੌਗ ਜ਼ਰੂਰ ਦੇਖ ਸਕੋ। Thank you, good night.